ਨਿਰਸ। ਹੁਣ ਰਸ ਤੋਂ ਭਾਵ ਹੈ ਕਿ ਜ਼ੁਬਾਨ ਦੇ ਉੱਤੇ ਕੋਈ ਜੇ ਖਾਣ ਵਾਲਾ ਪਦਾਰਥ ਰੱਖੀਏ ਤੇ ਉਹਨੂੰ ਚੱਖ ਕੇ ਪਤਾ ਲੱਗਦਾ ਹੈ ਇਹਦੇ ਰਸ ਦਾ, ਇਹ ਮਿੱਠਾ ਹੈ ਕਿ ਸਲੂਣਾ ਹੈ। ਇੱਕ ਤਾਂ ਰਸ ਇਹ ਹੋ ਗਿਆ, ਇਸੇ ਰਸ ਤੋਂ ਫਿਰ ਸ਼ਬਦ ਬਣ ਗਿਆ ਰਸਨਾ। ਜ਼ੁਬਾਨ, ਕਿਉਂਕਿ ਜ਼ੁਬਾਨ ਇੱਕ ਗਿਆਨ ਇੰਦਰਾ ਹੈ, ਇਹ ਮਨ ਤੱਕ ਇਹ ਇਨਫੋਰਮੇਸ਼ਨ ਪਹੁੰਚਾ ਦਿੰਦੀ ਹੈ ਕਿ ਤੂੰ ਕੀ ਖਾ ਰਿਹਾ ਹੈ, ਮਿੱਠਾ ਹੈ, ਇਹ ਸਵਾਦ ਹੈ ਕਿ ਨਹੀਂ ਹੈ ਇਹਦੇ ਵਿੱਚ। ਇੱਕ ਰਸ ਤਾਂ ਭੋਜਨ ਦਾ ਹੈ, ਪਰ ਮਹਾਰਾਜ ਕਹਿੰਦੇ ਨੇ ਕਿ ਹੋਰ ਵੀ ਬੜੇ ਰਸ ਨੇ। ਰਸ ਤੋਂ ਭਾਵ ਕਿ ਚਸਕਾ। ਇੱਕ ਰਸ ਹੈ ਖਾਣ ਦਾ, ਇੱਕ ਰਸ ਹੈ ਪਦਾਰਥਾਂ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਪੁੱਛੀਏ ਤੇ ਮਹਾਰਾਜ ਫਿਰ ਸਾਨੂੰ ਸਮਝਾਉਂਦੇ ਨੇ। ਰਸ ਸੋਇਨਾ, ਕਈਆਂ ਨੂੰ ਸੋਨੇ ਦਾ ਬੜਾ ਚਸਕਾ ਹੁੰਦਾ ਹੈ, ਇਹ ਵੀ ਇੱਕ ਰਸ ਹੈ। ਔਰ ਸੋਨਾ ਇੱਕ ਐਸੀ ਧਾਤੂ ਹੈ, ਜਿੰਨੀ ਵੀ ਤੁਹਾਡੀ ਸੈਲਰੀ ਹੋਏਗੀ, ਇਹ ਉਹਦੇ ਤੋਂ ਮਹਿੰਗਾ ਹੀ ਮਹਿੰਗਾ ਹੋਏਗਾ। ਤੁਸੀਂ ਸੋਨੇ ਨੂੰ ਛੇਤੀ ਨਹੀਂ ਖਰੀਦ ਸਕਦੇ, ਕਿਉਂਕਿ ਜਦੋਂ ਸੋਨਾ 3000 ਨੂੰ ਵਿਕਦਾ ਸੀ, ਉਦੋਂ ਸਾਡੀਆਂ ਕਮਾਈਆਂ ਬਹੁਤ ਘੱਟ ਸਨ। ਫਿਰ ਇਹ 6000 ਨੂੰ ਹੋਇਆ, ਫਿਰ ਇਹ 10,000 ਨੂੰ ਹੋਇਆ, ਫਿਰ 20,000 ਨੂੰ ਹੋਇਆ, ਐਵੇਂ ਹੁਣ ਲੱਖ ਤੇ ਪਹੁੰਚ ਗਿਆ। ਜਿਵੇਂ ਜਿਵੇਂ ਸਾਡੀ ਇਨਕਮ, ਆਮਦਨੀ ਵਧੀ, ਸੋਨਾ ਉਸ ਤੋਂ ਚਾਰ ਕਦਮ ਅੱਗੇ ਤੁਰਦਾ ਹੈ। ਤੇ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਸੋਨਾ ਮੇਰੇ ਕੋਲ ਹੋਵੇ, ਕਿਉਂਕਿ ਇੱਕ ਸ਼ੁੱਧ ਧਾਤੂ ਹੈ ਔਰ ਇਹ ਇੱਕ ਕਰੰਸੀ ਹੈ। ਮਹਾਰਾਜ ਜੀ ਕਹਿੰਦੇ ਨੇ ਰਸ ਸੋਇਨਾ, ਰਸ ਰੂਪਾ। ਦੂਜਾ ਰਸ ਹੈ, ਕਈਆਂ ਨੂੰ ਚਾਂਦੀ ਦਾ ਬੜਾ ਚਸਕਾ ਹੁੰਦਾ ਹੈ। ਰਸ ਸੋਇਨਾ, ਰਸ ਰੂਪਾ, ਰਸ ਪਰਮਲ ਤਨ ਵਾਸ। ਕਈਆਂ ਨੂੰ ਇਸ ਪ੍ਰਕਾਰ ਦਾ ਚਸਕਾ ਹੁੰਦਾ ਹੈ ਕਿ ਵੰਨ ਸੁਵੰਨੇ ਮੈਂ ਪਰਫਿਊਮ ਜਿਹੜੇ ਨੇ ਉਹ ਆਪਣੇ ਤਨ ਤੇ ਲਾਵਾਂ। ਰਸ ਸੋਇਨਾ, ਰਸ ਰੂਪਾ, ਕਾਮਣ ਰਸ ਪਰਮਲ ਤਨ ਵਾਸ, ਰਸ ਘੋੜੇ, ਰਸ ਸੇਜਾ ਮੰਦਰ, ਰਸ ਮੀਠਾ, ਰਸ ਮਾਸ।
ਹੁਣ ਚਸਕੇ ਦੇ ਅਧੀਨ ਗੱਡੀਆਂ ਇੱਕ ਲੈ ਲਈ, ਵੇਚ ਲਈ, ਆਹ ਨਹੀਂ ਠੀਕ, ਦੂਜੀ ਲੈ ਲਈ, ਇੱਕ ਚਸਕਾ ਪੈ ਗਿਆ, ਭੁੱਸ ਪੈ ਗਿਆ। ਰਸ ਘੋੜੇ, ਅੱਜ ਜਿਵੇਂ ਗੱਡੀਆਂ ਨੇ, ਉਸ ਸਮੇਂ ਘੋੜਿਆਂ ਤੇ ਸਵਾਰੀ ਹੁੰਦੀ ਸੀ। ਬੜੇ ਬੜੇ ਮਹਿੰਗੇ ਅਰਬੀ ਘੋੜੇ ਵਿਕਦੇ ਹੁੰਦੇ ਸਨ। ਤਾਂ ਗੁਰੂ ਸਾਹਿਬ ਕਹਿੰਦੇ ਨੇ, ਰਸ ਘੋੜੇ, ਰਸ ਸੇਜਾ ਮੰਦਰ, ਇਹ ਵੀ ਚਸਕਾ ਹੀ ਪੈ ਗਿਆ ਸਾਨੂੰ ਕਿ ਇੱਕ ਘਰ ਛੱਡ ਕੇ ਦੂਜਾ ਲੈ ਲੈਨੇ, ਦੂਜੇ ਨੂੰ ਛੱਡ ਕੇ ਤੀਜਾ ਲੈ ਲੈਨੇ। ਇਹ ਜੀ ਹੁਣ ਪੁਰਾਣਾ ਹੋ ਗਿਆ, ਇਹਦਾ ਇੰਟੀਰੀਅਰ ਹੁਣ ਪੁਰਾਣਾ ਹੋ ਗਿਆ, ਮੈਂ ਫਲਾਣੀ ਥਾਂ ਤੇ ਵੇਖ ਕੇ ਆਇਆ, ਉੱਥੇ ਤੇ ਟਾਇਲ ਬੜੀ ਮਹਿੰਗੀ ਲੱਗੀ ਹੈ। ਕਿਉਂਕਿ ਸਾਨੂੰ ਰਸ ਹੈ, ਚਸਕਾ ਪੈ ਗਿਆ ਇਹਨਾਂ ਚੀਜ਼ਾਂ ਦਾ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਜੋ ਲਿਖਿਆ, ਉਹ ਸਾਡਾ ਜੀਵਨ ਹੀ ਲਿਖਿਆ। ਰਸ ਮੀਠਾ, ਕਈਆਂ ਨੂੰ ਇਹ ਬੜਾ ਚਸਕਾ ਹੁੰਦਾ ਮਿੱਠਾ ਖਾਣ ਦਾ, ਮਿੱਠਾ ਖਾ ਖਾ ਕੇ ਫਿਰ ਸ਼ੂਗਰ ਵਧਾ ਲੈਂਦੇ, ਫਿਰ ਔਖੇ ਹੁੰਦੇ ਨੇ। ਕਿਸੇ ਵੀ ਪ੍ਰਕਾਰ ਦਾ ਕੋਈ ਜਿਹੜਾ ਰਸ ਹੈ, ਚਸਕਾ ਹੈ, ਉਹ ਤੁਹਾਨੂੰ ਦੁਖੀ ਕਰੇਗਾ। ਕੋਈ ਵੀ ਚਸਕਾ ਹੈ ਤੁਹਾਡੀ ਜੀਵਨ ਵਿੱਚ, ਭਾਵੇਂ ਉਹ ਖਾਣ ਦਾ ਹੈ, ਭਾਵੇਂ ਉਹ ਪਦਾਰਥਾਂ ਦਾ ਹੈ। ਰਸ ਮੀਠਾ ਰਸ ਮਾਸ, ਤੇ ਬਹੁਤਿਆਂ ਨੂੰ ਫਿਰ ਨੌਨ ਵੈਜ ਦੀ ਬੜੀ ਆਦਤ ਪੈ ਜਾਂਦੀ, ਉਹ ਇਹਦੇ ਵਿੱਚੋਂ ਚਸਕਾ ਲੱਭਦੇ ਨੇ। ਮਹਾਰਾਜ ਜੀ ਕਹਿੰਦੇ ਨੇ, ਇੰਨੇ ਰਸ ਤੇਰੇ ਅੰਦਰ ਨੇ, ਹੁਣ ਤੂੰ ਚਾਹੁੰਦਾ ਹੈ ਕਿ ਪਰਮਾਤਮਾ ਦੇ ਨਾਮ ਦਾ ਰਸ ਤੇਰੇ ਅੰਦਰ ਟਿਕ ਜਾਵੇ, ਤੇ ਟਿਕੇਗਾ ਕਿੱਥੇ, ਟਿਕਾਏਗਾ ਕਿੱਥੇ? ਅਗਲਾ ਬਚਨ ਸੁਣੋ, ਏਤੇ ਰਸ ਸ਼ਰੀਰ ਕੇ ਕੈ ਘਟ ਨਾਮ ਨਿਵਾਸ। ਨਾਮ ਕਿੱਥੇ ਜਾ ਕੇ ਨਿਵਾਸ ਕਰੇਗਾ? ਨਾਮ ਦਾ ਰਸ ਟਿਕਾਏਗਾ ਕਿੱਥੇ? ਇਹ ਰਸ ਤਿਆਗਣੇ ਪੈਣਗੇ ਤੈਨੂੰ। ਬਿਖੇ ਬਨ ਫੀਕਾ ਤਿਆਗ ਰੀ ਸਖੀਏ। ਇਹ ਤਾਂ ਸਮਝ ਉਦੋਂ ਆਉਂਦੀ ਹੈ ਜਦੋਂ ਇਹਨਾਂ ਰਸਾਂ ਦੇ ਵਿੱਚੋਂ ਰੋਗ ਨਿਕਲਦੇ ਨੇ। ਗੁਰੂ ਸਾਹਿਬ ਨੇ ਬਾਣੀ ਵਿੱਚ ਲਿਖਿਆ, ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਜਦੋਂ ਫਿਰ ਸ਼ੂਗਰ ਦੀਆਂ ਗੋਲੀਆਂ ਖਾਣੀਆਂ ਪੈਣ, ਤਨ ਸੁੰਨ ਹੋਣ ਲੱਗ ਜਾਏ, ਔਖਾ ਹੁੰਦਾ ਹੈ, ਉਦੋਂ ਫਿਰ ਕਹਿੰਦਾ ਮੈਂ ਆਪਣੀ ਜ਼ੁਬਾਨ ਤੇ ਜੇ ਕੰਟਰੋਲ ਰੱਖਦਾ ਤੀ, ਜੇ ਮੈਂ ਮਿੱਠਾ ਇੰਨਾ ਨਾ ਖਾਂਦਾ, ਅੱਜ ਫਿਰ ਮੈਂ ਦੁਖੀ ਨਹੀਂ ਸੀ ਹੋਣਾ।
ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਸਾਡੇ ਤਨ ਦੇ ਵਿੱਚ ਹੀ ਸਾਰੇ ਰੋਗ ਨੇ, ਉਹ ਫਿਰ ਆਪਣਾ ਮੂੰਹ ਖੋਲ੍ਹ ਲੈਂਦੇ ਨੇ, ਕਿਉਂਕਿ ਤੂੰ ਇਹਨਾਂ ਦਾ ਅਭਿਆਸੀ ਇਹਨਾਂ ਨੂੰ ਜ਼ਿਆਦਾ ਬਣਾ ਦਿੱਤਾ। ਤੇ ਮਹਾਰਾਜ ਕਹਿੰਦੇ ਨੇ, ਹੁਣ ਇੰਨੇ ਰਸ ਤੇਰੇ ਸਰੀਰ ਦੇ ਅੰਦਰ ਨੇ, ਇੰਨੇ ਚਸਕਿਆਂ ਦੇ ਨਾਲ ਤੂੰ ਭਰਿਆ ਹੋਇਆ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਤੇ ਮੈਂ ਕਈ ਵਾਰ ਉਦਾਹਰਣ ਦਿੱਤੀ ਹੈ ਕਿ ਸਾਨੂੰ ਤਤ ਵਸਤੂ ਖਾਣੀ ਚਾਹੀਦੀ ਹੈ। ਤਤ ਵਸਤੂ ਕੀ ਹੈ? ਕਿ ਇੱਕ ਟੇਬਲ ਦੇ ਉੱਤੇ ਕਈ ਪ੍ਰਕਾਰ ਦੀਆਂ ਸਾਗ ਭਾਜੀਆਂ, ਸਬਜ਼ੀਆਂ ਬਣ ਕੇ ਆਉਂਦੀਆਂ ਨੇ, ਔਰ ਉਸੇ ਟੇਬਲ ਦੇ ਉੱਤੇ ਨਾ ਉਹ ਹੱਥ ਪੂੰਝਣ ਵਾਲੇ ਟਿਸ਼ੂ ਪੇਪਰ ਵੀ ਰੱਖੇ ਹੁੰਦੇ ਨੇ। ਤੇ ਮੈਂ ਪਿਛਲੇ ਦਿਨ ਆਪ ਜੀਆਂ ਨੂੰ ਇਹ ਵਾਰਤਾ ਸੁਣਾਈ ਸੀ ਕਿ ਪਿੰਡੋਂ ਜਿਹੜੇ ਨੇ ਨਾ ਉਹ ਲੋਕ ਜਦੋਂ ਸ਼ਹਿਰਾਂ ਦੇ ਵਿੱਚ ਆਏ ਤੇ ਇੱਕ ਪਾਰਟੀ ਵਿੱਚ ਉਹ ਸ਼ਾਮਲ ਹੋ ਗਏ, ਤੇ ਪੁੱਤਰ ਪੜ੍ਹ ਲਿਖ ਗਿਆ ਸੀ, ਤੇ ਪੁੱਤਰ ਨੇ ਜਦੋਂ ਸ਼ਹਿਰ ਦੇ ਵਿੱਚ ਆ ਕੇ ਵਿਆਹ ਕੀਤਾ। ਹੁਣ ਪੇਂਡੂ ਲੋਕ ਜਾਂ ਤੇ ਰੁਮਾਲ ਰੱਖਦੇ ਨੇ ਜਾਂ ਤੌਲੀਆ ਰੱਖਦੇ ਨੇ ਹੱਥ ਪੂੰਝਣ ਦੇ ਲਈ, ਟਿਸ਼ੂ ਪੇਪਰ ਉਹਨਾਂ ਨੇ ਪਹਿਲੀ ਵਾਰ ਵੇਖਿਆ ਸੀ। ਤੋ ਸਾਰੇ ਆਲੇ ਦੁਆਲੇ ਇੱਕ ਟੇਬਲ ਤੇ ਬੈਠ ਗਏ, ਤੇ ਉਸ ਟੇਬਲ ਤੇ ਅਜੇ ਰੋਟੀ ਨਹੀਂ ਸੀ ਆਈ। ਉਸ ਟੇਬਲ ਤੇ ਬੜੇ ਸੁਚੱਜੇ ਢੰਗ ਦੇ ਨਾਲ ਉਹ ਟਿਸ਼ੂ ਪੇਪਰ ਰੱਖੇ ਹੋਏ ਸਨ। ਉਹ ਇੱਕ ਬਜ਼ੁਰਗ ਨੇ ਜਿਹੜਾ ਹੈ ਨਾ, ਉਹ ਟਿਸ਼ੂ ਪੇਪਰ ਚੁੱਕ ਕੇ ਉਹਨੇ ਕਿਹਾ, "ਖੁਰੇ ਖਾਣ ਵਾਲੀ ਚੀਜ਼ ਹੈ?" ਉਹਨੇ ਖਾਧਾ, ਤੇ ਤੁਹਾਨੂੰ ਪਤਾ ਉਹ ਬਿਲਕੁਲ ਫਿੱਕਾ ਹੁੰਦਾ ਹੈ। ਉਹ ਦੂਜਾ ਕਹਿੰਦਾ, "ਤੂੰ ਖਾ ਰਿਹਾ, ਮੈਨੂੰ ਵੀ ਦੇ।" ਕਹਿੰਦਾ, "ਤੂੰ ਵੀ ਲੈ।" ਉਹਨੇ ਵੀ ਖਾਧਾ। ਹੁਣ ਟੇਬਲ ਤੇ ਪੰਜ ਸੱਤ ਜਿਹੜੇ ਬੈਠੇ ਸਨ, ਸਾਰਿਆਂ ਨੇ ਖਾ ਕੇ ਆਖਿਆ, "ਇਹਦੇ 'ਚ ਤੇ ਕਛੂ ਸਵਾਦ ਨਾ ਹੈ, ਬਿਲਕੁਲ ਫਿੱਕਾ ਹੈ।" ਤਾਂ ਫਿਰ ਵੇਟਰ ਆਇਆ, ਕਹਿੰਦੇ, "ਜੀ, ਇਹ ਖਾਣ ਵਾਲੀ ਚੀਜ਼ ਨਹੀਂ ਹੈ, ਇਹਦੇ ਨਾਲ ਤੇ ਹੱਥ ਪੂੰਝੀਦੇ ਨੇ। ਰੋਟੀ ਤੇ ਅਜੇ ਆਣੀ ਹੈ, ਉਹਦੇ ਵਿੱਚੋਂ ਰਸ ਤੁਹਾਨੂੰ ਮਿਲੇਗਾ। ਟਿਸ਼ੂ ਪੇਪਰ ਖਾਧਿਆਂ ਕੋਈ ਰਸ ਮਿਲਦੇ ਨੇ?" ਉਹ ਮਹਾਰਾਜ ਇਹ ਕਹਿੰਦੇ ਨੇ, ਬਿਖੇ ਬਨ ਫੀਕਾ ਤਿਆਗ ਰੀ ਸਖੀਏ, ਆ ਜਿਤਨੇ ਵੀ ਰਸ ਭੋਗ ਰਹੇ ਆ, ਸਾਰੇ ਫਿੱਕੇ ਨੇ। ਨਾਮ ਮਹਾਰਸ ਪੀਓ। ਤਤ ਵਸਤੂ ਜਿਹੜੀ ਛਕਣ ਵਾਲੀ ਸੀ, ਜੋ ਖਾਣ ਵਾਲੀ ਸੀ, ਉਹ ਨਾਮ ਤੇ ਅਸੀਂ ਸਿਮਰਿਆ ਹੀ ਨਹੀਂ, ਨਾਮ ਦੇ ਵਿੱਚੋਂ ਸਾਨੂੰ ਰਸ ਮਿਲਿਆ ਹੀ ਨਹੀਂ। ਤੇ ਮਹਾਰਾਜ ਕਹਿੰਦੇ ਨੇ, ਤ੍ਰਿਪਤ ਭਈ ਸੱਚ ਭੋਜਨ ਖਾਇਆ।
ਜਿਸ ਦਿਨ ਤੂੰ ਸੱਚ ਦਾ ਭੋਜਨ ਛਕ ਲਿਆ, ਉਸ ਦਿਨ ਤੈਨੂੰ ਰਸ ਆਵੇਗਾ। ਤ੍ਰਿਪਤ ਭਈ, ਉਸ ਦਿਨ ਰੱਜ ਵੀ ਜਾਏਗਾ, ਤੇਰੀ ਤ੍ਰਿਪਤੀ ਹੋ ਜਾਏਗੀ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਤੇ ਗੁਰਮੁਖਾਂ ਦੀ ਸੰਗਤ ਕਰਦਿਆਂ ਗੁਰਮੁਖਾਂ ਨੇ ਇੱਕ ਜਾਚ ਸਿਖਾਈ ਕਿ ਜੇ ਤੂੰ ਪ੍ਰਸ਼ਾਦਾ ਵੀ ਛਕਣਾ ਹੈ ਨਾ, ਤੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਤੂੰ ਇਹ ਸ਼ਲੋਕ ਪੜ੍ਹਿਆ ਕਰ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਮਹਾਰਾਜ, ਇਹ ਜਿਹੜੀ ਮੈਂ ਰੋਟੀ ਖਾ ਰਿਹਾ, ਇਹ ਰੋਟੀ ਮੇਰੇ ਅੰਦਰ ਸਿਮਰਨ ਪੈਦਾ ਕਰੇ, ਨਾ ਕਿ ਬਦਫੈਲੀਆਂ, ਨਾ ਕਿ ਵਿਕਾਰ। ਕਾਮ ਕ੍ਰੋਧ ਇਹ ਮੇਰੇ ਅੰਦਰੋਂ ਬਿਨਸ ਜਾਵੇ। ਜਿਹੜਾ ਤੂੰ ਮੈਨੂੰ ਪ੍ਰਸ਼ਾਦ ਦਿੱਤਾ ਹੈ ਨਾ, ਇਹ ਖਾ ਕੇ ਮੈਂ ਤੇਰਾ ਨਾਮ ਜਪ ਸਕਾਂ, ਨਾ ਕਿ ਘਰਾੜੇ ਮਾਰ ਕੇ ਸੌਵਾਂ। ਗੁਰਮੁਖਾਂ ਦੀ ਸੰਗਤ ਕਰਦਿਆਂ ਗੁਰਮੁਖਾਂ ਨੇ ਜਾਚ ਸਿਖਾਈ ਹੈ ਕਿ ਰੋਟੀ ਤਾਂ ਸਾਰੀ ਦੁਨੀਆ ਖਾਂਦੀ ਹੈ, ਪਰ ਗੁਰੂ ਦਾ ਸਿੱਖ ਰੋਟੀ ਨਹੀਂ ਖਾਂਦਾ, ਇਹ ਪ੍ਰਸ਼ਾਦ ਖਾਂਦਾ ਹੈ। ਕਿਉਂਕਿ ਜਦੋਂ ਥਾਲੀ ਦੇ ਵਿੱਚ ਲੰਗਰ ਆਉਂਦਾ ਹੈ ਤੇ ਉਦੋਂ ਇਹ ਆਪਣੇ ਗੁਰੂ ਦੇ ਚਰਨਾਂ ਵਿੱਚ ਅਰਦਾਸਾਂ ਸੋਧਦਾ ਹੈ, ਮਹਾਰਾਜ, ਨਾਨਕ ਪੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਹਨੂੰ ਗੁਰੂ ਮਨਾਇਆ ਰਜ ਰਜ ਸੇਈ ਖਾਏ। ਇਹ ਰੋਟੀ ਪ੍ਰਸ਼ਾਦ ਹੋਏਗੀ, ਅੰਦਰ ਸਿਮਰਨ ਪੈਦਾ ਕਰੇਗੀ। ਤੇ ਖਾਣ ਤੋਂ ਪਹਿਲਾਂ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਨਤ ਭਰੇ ਭੰਡਾਰ। ਵਾਈਲ ਈਟਿੰਗ, ਜਦੋਂ ਤੂੰ ਖਾਣ ਲੱਗੇ ਉਦੋਂ ਉਹਦਾ ਧੰਨਵਾਦ ਕਰ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼, ਨਾਨਕ ਹੁਕਮ ਨ ਚੱਲਈ ਨਾਲ ਖਸਮ ਚੱਲੈ ਅਰਦਾਸ। ਜਦੋਂ ਤੁਸੀਂ ਯਾਤਰਾ ਕਰਦੇ ਹੋ, ਯਾਤਰਾ ਦੁਨੀਆ ਕਰਦੀ ਹੈ, ਪਰ ਗੁਰੂ ਦਾ ਸਿੱਖ ਯਾਤਰਾ ਨਹੀਂ ਕਰਦਾ। ਉਹ ਯਾਤਰਾ ਨੂੰ ਤੀਰਥ ਬਣਾ ਦਿੰਦਾ ਹੈ। ਯਾਤਰਾ ਦੇ ਦੌਰਾਨ ਉਹ ਆਪਣੇ ਨਾਲ ਨਿਤਨੇਮ ਦੀ ਪੋਥੀ ਰੱਖ ਲੈਂਦਾ ਹੈ, ਸੁਖਮਨੀ ਸਾਹਿਬ ਦੀ ਪੋਥੀ ਰੱਖ ਲੈਂਦਾ ਹੈ। ਯਾਤਰਾ ਦੁਨੀਆ ਕਰਦੀ ਹੈ, ਗੁਰੂ ਦਾ ਸਿੱਖ ਤੀਰਥ ਕਰਦਾ ਹੈ। ਜਿੱਧਰ ਵੀ ਜਾ ਰਿਹਾ ਹੈ, ਉੱਥੇ ਬਾਣੀ ਪੜ੍ਹਦਾ ਜਾ ਰਿਹਾ ਹੈ। ਮਹਾਰਾਜ ਜੀ ਕਹਿੰਦੇ ਨੇ, ਇਸ ਗੁਰਬਾਣੀ ਦੇ ਵਿੱਚ ਬੜਾ ਰਸ ਹੈ। ਮੀਠੇ ਹਰ ਗੁਣ ਗਾਓ ਜਿੰਦੂ, ਮੀਠੇ ਹਰ ਗੁਣ ਗਾਓ। ਮਹਾਰਾਜ ਜੀ ਕਹਿੰਦੇ ਨੇ, ਗੁਰੂ ਦੇ ਚਰਨ ਜਿਹੜੇ ਨੇ ਨਾ, ਉਹ ਬੜੇ ਮਿੱਠੇ ਨੇ। ਮਾਈ ਚਰਨ ਗੁਰ ਮੀਠੇ, ਇਹ ਜਿਹੜੀ ਬਾਣੀ ਹੈ, ਇਹ ਗੁਰਬਾਣੀ ਬੜੀ ਮਿੱਠੀ ਅੰਮ੍ਰਿਤ ਧਾਰ ਹੈ। ਭਗਤ ਕਬੀਰ ਸਾਹਿਬ ਕਹਿੰਦੇ ਨੇ, ਰਾਰਾ ਰਸ ਨਿਰਸ ਕਰ ਜਾਣਿਆ। ਜਿਨ੍ਹਾਂ ਨੇ ਦੁਨਿਆਵੀ ਰਸਾਂ ਦਾ ਤਿਆਗ ਕਰ ਦਿੱਤਾ, ਉਹਨਾਂ ਨੂੰ ਬੇਰਸੇ ਲੱਗੇ ਰਸ। ਹੋਏ ਨਿਰਸ ਸੋ ਰਸ ਪਹਿਚਾਨਿਆ। ਦੁਨਿਆਵੀ ਰਸਾਂ ਨੂੰ ਤਿਆਗ ਕੇ ਉਹਨਾਂ ਨੇ ਫਿਰ ਨਾਮ ਦਾ ਰਸ ਚੱਖਿਆ ਤੇ ਨਾਮ ਦਾ ਰਸ ਚੱਖ ਕੇ ਉਹਨਾਂ ਨੂੰ ਫਿਰ ਪਰਮਾਤਮਾ ਦੀ ਸੋਝੀ ਹੋਈ। ਗੁਰੂ ਅਮਰਦਾਸ ਮਹਾਰਾਜ ਜੀ ਸਾਨੂੰ ਨਿਤਾ ਪ੍ਰਤੀ ਸਮਝਾਉਂਦੇ ਨੇ, ਆਹ ਜਿਹੜੀ ਜ਼ੁਬਾਨ ਹੈ ਨਾ, ਬਹੁਤੇ ਬਖੇੜੇ ਤੇ ਇਹਦੇ ਨੇ। ਕਿਤਨਾ ਵੀ ਸਵਾਦਿਸ਼ਟ ਪਦਾਰਥ ਇਹਦੇ ਉੱਤੇ ਰੱਖ ਧਰ ਦਿਓ, ਗਲੇ ਤੋਂ ਹੇਠਾਂ ਗਿਆ ਰਸ ਸਮਾਪਤ ਹੋ ਜਾਂਦਾ। ਗਲੇ ਹੇਠਾਂ ਕੀ ਹੋਇਆ? ਮਿੱਟੀ ਹੋ ਜਾਂਦਾ। ਤੇ ਗੁਰੂ ਸਾਹਿਬ ਅੰਮ੍ਰਿਤ ਗੁਰਬਾਣੀ ਵਿੱਚ ਸਾਨੂੰ ਇਹ ਉਪਦੇਸ਼ ਕਰਦੇ ਨੇ, ਸਮਝਾਉਂਦੇ ਨੇ, ਏ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਪਿਆਸ ਨਾ ਜਾਏ ਹੋਰਤ ਕਿਤੈ ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪੱਲੇ ਪਾਏ ਪੀਐ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੇ ਆਏ। ਇਹ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਕਹੇ ਨਾਨਕ ਹੋਰ ਅਨਰਸ ਸਭ ਵੀਸਰੇ, ਜਾ ਹਰ ਵਸੈ ਮਨ ਆਏ। ਇਹ ਦੁਨਿਆਵੀ ਰਸਾਂ ਦਾ ਤਿਆਗ ਕਰਕੇ ਜਦੋਂ ਅਸੀਂ ਸੁਰਤ ਪਰਮਾਤਮਾ ਦੇ ਨਾਮ ਦੇ ਨਾਲ ਜੋੜਾਂਗੇ, ਸਾਨੂੰ ਨਾਮ ਦਾ ਰਸ ਵੀ ਆਵੇਗਾ। ਬਾਬਾ ਫਰੀਦ ਸਾਹਿਬ ਨੇ ਕੁਝ ਮਿੱਠੇ ਪਦਾਰਥਾਂ ਦਾ ਜ਼ਿਕਰ ਕੀਤਾ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਫਰੀਦਾ ਸ਼ੱਕਰ, ਖੰਡ, ਨਿਵਾਤ, ਗੁੜ। ਸ਼ੱਕਰ ਵੀ ਮਿੱਠੀ ਹੈ, ਸ਼ਹਿਦ ਵੀ ਮਿੱਠਾ ਹੈ, ਮਿਸ਼ਰੀ ਵੀ ਮਿੱਠੀ ਹੈ, ਮਾਖਿਓ ਮਾਂਝਾ ਦੁੱਧ ਔਰ ਸੱਜਰਾ ਗਾਂ ਦਾ ਚੋਇਆ ਹੋਇਆ ਜਿਹੜਾ ਦੁੱਧ ਹੁੰਦਾ ਹੈ, ਉਹਦੇ ਵਿੱਚ ਵੀ ਥੋੜ੍ਹੀ ਮਿਠਾਸ ਹੁੰਦੀ ਹੈ। ਉਹਨੂੰ ਬਗੈਰ ਖੰਡ ਪਾਇਆਂ ਅਸੀਂ ਪੀ ਸਕਦੇ ਹਾਂ। ਬਾਬਾ ਫਰੀਦ ਸਾਹਿਬ ਨੂੰ ਬੜਾ ਸ਼ੌਂਕ ਸੀ ਮਿੱਠੇ ਦਾ, ਕਿਉਂਕਿ ਜਦੋਂ ਛੋਟੇ ਹੁੰਦਿਆਂ ਖੁਦਾ ਦੀ ਇਬਾਦਤ ਕਰਦੇ ਹੁੰਦੇ ਸਨ ਤੇ ਮਾਂ ਉਹਨਾਂ ਨੂੰ ਖਾਣ ਵਾਸਤੇ ਗੁੜ ਦਿੰਦੀ ਸੀ।
ਤੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਕਿ ਇਹ ਮਿੱਠੇ ਪਦਾਰਥ ਨੇ, ਪਰ ਇਹ ਮਿੱਠੇ ਪਦਾਰਥ ਪਰਮਾਤਮਾ ਦੇ ਨਾਮ ਦੇ ਤੁਲ ਮਿੱਠੇ ਨਹੀਂ ਆ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਂਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਇਹ ਪਰਮਾਤਮਾ ਤੇਰੇ ਨਾਮ ਦੀ ਮਿਠਾਸ ਦੀ ਤੁਲ ਬਰਾਬਰੀ ਕੋਈ ਨਹੀਂ ਕਰ ਸਕਦੇ। ਹੁਣ ਜਿਨ੍ਹਾਂ ਨੂੰ ਪਛਾਣ ਹੋ ਜਾਵੇ, ਜਿਹੜੇ ਸਾਂਝ ਪਾ ਲੈਣ, ਉਹ ਕਹਿੰਦੇ ਨੇ ਕਿ ਅਜੇ ਤੱਕ ਵਿਕਾਰਾਂ ਦੇ ਰਸ ਭੋਗੇ ਨੇ ਤੇ ਜਿਹੜੇ ਕਿ ਕੌੜੇ ਸਨ, ਅੱਜ ਨਾਮ ਦਾ ਰਸ ਪ੍ਰਾਪਤ ਹੋਇਆ, ਇਹਦੇ ਵਿੱਚ ਤਾਂ ਮਿਠਾਸ ਹੀ ਬੜੀ ਹੈ। ਵੈਸੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਪਰਮਾਤਮਾ ਨੇ ਜਿਹੜੀ ਮਾਇਆ ਪੈਦਾ ਕੀਤੀ ਹੈ, ਇਹ ਮਾਇਆ ਨੂੰ ਮਿਠਾਸ ਵੀ ਦਿੱਤੀ ਹੈ। ਤੇ ਗੁਰੂ ਸਾਹਿਬ ਕਈ ਥਾਵਾਂ ਤੇ ਮਾਇਆ ਨੂੰ ਭੰਡ ਰਹੇ ਨੇ, ਪਰ ਇੱਥੇ ਕਹਿ ਰਹੇ ਨੇ ਕਿ ਮਾਇਆ ਤੋਂ ਵੀ ਕੁਰਬਾਨ, ਕੁਰਬਾਨ ਕੀਤਾ ਤਿਸੈ ਵਿਟੋਂ, ਜਿਨ ਮੋਹ ਮੀਠਾ ਲਾਇਆ। ਇੰਨਾ ਮਿੱਠਾ ਬਣਾ ਦਿੱਤਾ ਮੋਹ ਨੂੰ ਕਿ ਛੱਡਿਆ ਹੀ ਨਹੀਂ ਜਾਂਦਾ, ਇਸ ਤੋਂ ਸੁਰਤ ਬਾਹਰ ਆਉਂਦੀ ਨਹੀਂ। ਤੇ ਭਗਤ ਜੀ ਕਹਿੰਦੇ ਨੇ, ਸੋ ਰਸ ਪਹਿਚਾਨਿਆ, ਇਹ ਰਸ ਛਾਡੇ ਉਹ ਰਸ ਆਵਾ। ਜਦੋਂ ਤੱਕ ਤੂੰ ਦੁਨਿਆਵੀ ਰਸ ਕਸਾਂ ਦੇ ਵਿੱਚ ਲੱਗਾ ਹੋਇਆ ਹੈ, ਦੁਨਿਆਵੀ ਰਸਾਂ ਦਾ ਤਿਆਗ ਨਹੀਂ ਕਰਦਾ, ਤੈਨੂੰ ਪਰਮਾਤਮਾ ਦੇ ਨਾਮ ਦਾ ਰਸ ਆਵੇਗਾ ਹੀ ਨਹੀਂ। ਉਹ ਰਸ ਪੀਆ, ਇਹ ਰਸ ਨਹੀਂ ਭਾਵਾ। ਜਦੋਂ ਨਾਮ ਦੇ ਰਸ ਦਾ ਸਵਾਦ ਪਤਾ ਲੱਗ ਗਿਆ ਕਿ ਇਹਦੇ ਵਿੱਚ ਤਾਂ ਬਹੁਤ ਮਿਠਾਸ ਹੈ, ਇਹਦੇ ਵਿੱਚ ਬੜਾ ਆਨੰਦ ਹੈ। ਚਲੋ ਪੁੱਛੀਏ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਕਿ ਮਹਾਰਾਜ, ਇਹ ਖੇਡ ਕੀ ਹੈ? ਤੇ ਜਿੱਥੇ ਅੱਜ ਇਨਸਾਨ ਦੋ ਰੋਟੀਆਂ ਖਾ ਕੇ ਕਹਿ ਦਿੰਦਾ ਜੀ ਬੜਾ ਆਨੰਦ ਆਇਆ, ਘੁੰਮਣ ਚਲਾ ਗਿਆ, ਘੁੰਮ ਕੇ ਆਇਆ ਜੀ, ਉੱਥੇ ਤੇ ਬੜਾ ਆਨੰਦ ਸੀ, ਬੜਾ ਆਨੰਦ ਸੀ ਉੱਥੇ ਤੇ। ਮਹਾਰਾਜ ਕਹਿੰਦੇ ਸਾਰੀ ਦੁਨੀਆ ਆਨੰਦ ਆਨੰਦ ਕਹਿ ਰਹੀ ਹੈ, ਪਰ ਆਨੰਦ ਕੀ ਹੈ? ਆਓ ਮੈਂ ਤੁਹਾਨੂੰ ਦੱਸਾਂ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ।
ਇਹ ਤੇ ਗੁਰੂ ਵਾਲਾ ਹੋ ਕੇ ਪਤਾ ਲੱਗੇਗਾ ਆਨੰਦ ਕੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਆਓ ਆਨੰਦ ਦੀ ਜਿਹੜੀ ਅਕਥ ਕਥਾ ਹੈ ਉਹ ਸੁਣੋ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵੱਜੀਆਂ ਵਧਾਈਆਂ। ਸਾਡੇ ਮਨ ਵਿੱਚ ਵੀ ਕਿਤੇ ਵਧਾਈਆਂ ਵੱਜੀਆਂ ਨੇ, ਖੁਸ਼ੀ ਦੇ ਗੀਤ ਗੂੰਜੇ ਨੇ? ਮਹਾਰਾਜ ਜੀ ਕਹਿੰਦੇ ਅਜੇ ਤੱਕ ਉਹ ਤੈਨੂੰ ਰਸ ਮਿਲਿਆ ਨਹੀਂ, ਕਿਉਂਕਿ ਤੂੰ ਅਜੇ ਤੱਕ ਦੁਨਿਆਵੀ ਰਸ ਛੱਡੇ ਨਹੀਂ। ਜਦੋਂ ਤੱਕ ਦੁਨਿਆਵੀ ਰਸ ਛੱਡਦਾ ਨਹੀਂ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਜਿਸ ਦਿਨ ਤੂੰ ਨਾਮ ਦਾ ਰਸ ਪ੍ਰਾਪਤ ਕਰ ਲਿਆ, ਚੱਖ ਲਿਆ, ਫਿਰ ਤੈਨੂੰ ਇਹ ਦੁਨਿਆਵੀ ਰਸ ਸਾਰੇ ਹੀ ਫਿੱਕੇ ਨਜ਼ਰ ਆਉਣਗੇ। ਅਗਲਾ ਬਚਨ ਹੈ, ਭਗਤ ਜੀ ਕਿਰਪਾ ਕਰਦੇ ਨੇ, ਲੱਲਾ ਐਸੇ ਲਿਵ ਮਨ ਲਾਵੈ। ਲੱਲੇ ਅੱਖਰ ਰਾਹੀਂ ਉਪਦੇਸ਼ ਹੈ ਕਿ ਜਿਹੜਾ ਮਨੁੱਖ ਲਿਵ ਲਾਉਂਦਾ ਹੈ, ਲਿਵ ਤੋਂ ਭਾਵ ਕਿ ਆਪਣੀ ਸੁਰਤ ਨੂੰ ਜੋੜਦਾ ਹੈ, ਆਪਣੀ ਬਿਰਤੀ ਨੂੰ ਟਿਕਾਉਂਦਾ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਤੁਧ ਬਾਝ ਸਮਰਥ ਕੋਏ ਨਾਹੀ, ਕਿਰਪਾ ਕਰ ਬਨਵਾਰੀਆ। ਜਦੋਂ ਤੱਕ ਤੁਸੀਂ ਲਿਵ ਨਹੀਂ ਲਾਉਂਦੇ ਪਰਮਾਤਮਾ ਦੇ ਚਰਨਾਂ ਨਾਲ, ਇਹ ਦੇਹ ਵਿਚਾਰੀ ਨਿਮਾਣੀ ਹੈ, ਇਹਨੂੰ ਕੋਈ ਢਾਰਸ ਨਹੀਂ, ਕੋਈ ਆਸਰਾ ਨਹੀਂ, ਕਿਉਂਕਿ ਲਿਵ ਲਾਉਣ ਵਾਸਤੇ ਹੀ ਆਇਆ ਸੀ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਨੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਇਹ ਲਿਵ ਕਿੱਥੇ ਲਾ ਲਈ ਇਹਨੇ? ਇਹਨੇ ਲਿਵ ਜਿਹੜੀ ਹੈ ਨਾ, ਉਹ ਵਿਕਾਰਾਂ ਦੇ ਵਿੱਚ ਜੋੜ ਲਈ। ਸਾਡੀ ਜਿਹੜੀ ਸੁਰਤ ਹੈ ਉਹ ਕਿੱਥੇ ਹੈ? ਮਹਾਰਾਜ ਜੀ ਖੁਲਾਸਾ ਕਰਦੇ ਨੇ, ਮਾਇਆ ਮਨੋ ਨਾ ਵਿਸਰੈ ਮੰਗੈ ਦਮਾ ਦਮ, ਸੋ ਪ੍ਰਭ ਚਿਤ ਨਾ ਆਵਈ ਨਾਨਕ ਨਹੀਂ ਕਰਮ। ਜਦੋਂ ਸੁਰਤ ਮਾਇਆ ਦੇ ਨਾਲ ਲੱਗ ਜਾਵੇ, ਉਦੋਂ ਇਹ ਉਹ ਮਾਰਗ ਭੁੱਲ ਜਾਂਦਾ ਹੈ ਪ੍ਰੇਮ ਵਾਲਾ। ਤੇ ਗੁਰੂ ਸਾਹਿਬ ਨੇ ਬਾਣੀ ਵਿੱਚ ਉਚਾਰਨ ਕੀਤਾ, ਪੰਥਾ ਪ੍ਰੇਮ ਨਾ ਜਾਣਈ ਭੂਲੀ ਫਿਰੈ ਗਵਾਰ, ਨਾਨਕ ਹਰ ਬਿਸਰਾਏ ਕੈ ਪਾਉਂਦੇ ਨਰਕ ਅੰਧਿਆਰ। ਪੰਥਾ ਤੋਂ ਭਾਵ ਹੈ ਕਿ ਪੰਥ, ਪੰਥਾ ਉਹ ਮਾਰਗ ਭੁੱਲ ਗਈ ਹੈ, ਸੁਰਤ ਦਾ ਮਾਰਗ ਹੈ। ਸੁਰਤ ਨੇ ਹੀ ਪਰਮਾਤਮਾ ਦੇ ਨਾਲ ਮਿਲਣਾ ਹੈ, ਤਨ ਨੇ ਨਹੀਂ ਮਿਲਣਾ। ਤੁਸੀਂ ਆਖੋ ਕਿ ਤਨ ਮਿਲੇਗਾ, ਇਹ ਅੱਖਾਂ ਜਿਹੜੀਆਂ ਨੇ ਇਹ ਵੀ ਤਨ ਦਾ ਹਿੱਸਾ ਨੇ।
ਇਹ ਅੱਖਾਂ ਵੀ ਪਰਮਾਤਮਾ ਨੂੰ ਨਹੀਂ ਵੇਖ ਸਕਦੀਆਂ, ਕਿਉਂਕਿ ਤਨ ਦਾ ਸੰਬੰਧ ਹੀ ਨਹੀਂ ਹੈ ਪਰਮਾਤਮਾ ਦੇ ਨਾਲ। ਹੁਣ ਪਰਮਾਤਮਾ ਨੇ ਵੇਖੋ ਕੈਸੀ ਬਣਤਰ ਬਣਾਈ ਹੈ, ਸਾਡਾ ਇਹ ਤਨ ਹੈ, ਇਸੇ ਤਨ ਤੋਂ ਪਰਮਾਤਮਾ ਨੇ ਅੱਖਾਂ ਵੀ ਇਹਦੇ ਵਿੱਚੋਂ ਬਣਾ ਦਿੱਤੀਆਂ, ਤਨ ਦਾ ਹੀ ਆਕਾਰ ਦੇ ਵਿੱਚੋਂ ਨੇ, ਵਿੱਚੇ ਪੱਥਰ ਵੀ, ਦੰਦ ਪੱਥਰ ਦੇ ਬਣਾ ਛੱਡੇ ਨੇ, ਹੱਡੀਆਂ, ਸਾਰਾ ਆਕਾਰ ਬਣਾਇਆ। ਪਰ ਇਸ ਤਨ ਦੇ ਅੰਦਰ ਇੱਕ ਜਿਹੜੀ ਸੁਰਤ ਹੈ, ਜਿਹੜੀ ਲਿਵ ਹੈ, ਉਹ ਵੱਖਰੀ ਹੈ। ਇਸ ਸੁਰਤ ਦੇ ਮੰਡਲ ਦੇ ਵਿੱਚ ਪਰਮਾਤਮਾ ਨੇ ਆ ਕੇ ਵਸਣਾ ਹੈ। ਅਸੀਂ ਪਰਮਾਤਮਾ ਨੂੰ ਜੇ ਵਸਾਉਣਾ ਹੈ ਤੇ ਉਹ ਜਿਹੜਾ ਘਰ ਹੈ, ਉਹ ਸੁਰਤ ਦਾ ਘਰ ਹੈ, ਉਹ ਲਿਵ ਹੈ। ਲਿਵ ਜੋੜਨੀ ਹੈ ਅਸੀਂ। ਜੇ ਲਿਵ ਜੁੜ ਜਾਏਗੀ ਤੇ ਸਾਂਝ ਪੈ ਜਾਏਗੀ ਪੱਕੀ ਉਹਦੇ ਨਾਲ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਗੁਰਬਾਣੀ ਵਿੱਚੋਂ ਭਗਤ ਕਬੀਰ ਸਾਹਿਬ ਕਹਿੰਦੇ ਨੇ, ਲੱਲਾ ਐਸੇ ਲਿਵ ਮਨ ਲਾਵੈ, ਅੰਤ ਨਾ ਜਾਏ ਪਰਮ ਸੱਚ ਪਾਵੈ। ਇੱਥੇ ਅੰਤ ਦਾ ਅਰਥ ਹੈ ਅਨਿਯਤਰ, ਹੋਰ ਪਾਸੇ ਉਹਦੀ ਸੁਰਤ ਖੱਬੇ ਸੱਜੇ ਜਾਂਦੀ ਨਹੀਂ ਹੁਣ, ਕਿਉਂਕਿ ਸੁਰਤ ਜਿਹੜੀ ਹੈ ਉਹ ਟਿਕ ਗਈ ਹੈ ਇੱਕ ਦੇ ਨਾਲ, ਇਹਦੀ ਸਾਂਝ ਪੈ ਗਈ ਹੈ ਤੇ ਇਹਨੇ ਪਰਮ ਸੱਚ ਪਰਮਾਤਮਾ ਦੀ ਪ੍ਰਾਪਤੀ ਕਰ ਲਈ ਹੈ, ਜੋ ਸਦਾ ਥਿਰ ਰਹਿਣ ਵਾਲਾ ਹੈ। ਅਰ ਜੋ ਤਹਾਂ ਪ੍ਰੇਮ ਲਿਵ ਲਾਵੈ, ਔਰ ਜੇ ਸਦਾ ਹੀ ਉਹਦੇ ਨਾਲ ਆਪਣੀ ਸੁਰਤ ਜੋੜ ਕੇ ਰੱਖੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦੋ ਭਗਤਾਂ ਦੀ ਆਪਸ ਦੇ ਵਿੱਚ ਗੱਲਬਾਤ ਹੈ। ਉਹਦੇ ਵਿੱਚ ਭਗਤ ਸਾਹਿਬਾਨ ਆਪਸ ਵਿੱਚ ਗੱਲਬਾਤ ਕਰਦੇ ਨੇ, ਨਾਮਾ ਕਹੈ ਤਿਲੋਚਨਾ, ਮੁਖ ਤੇ ਰਾਮ ਸਮਾਲ। ਹਾਥ ਪਾਂਵ ਕਰ ਕਾਮ ਸਭ, ਚੀਤ ਨਿਰੰਜਨ ਰਾਲ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਇਹ ਕਿਤੇ ਨਹੀਂ ਲਿਖਿਆ ਕਿ ਤੂੰ ਕੰਮਕਾਰ ਨਹੀਂ ਕਰਨੇ, ਕੇਵਲ ਚੌਂਕੜਾ ਮਾਰ ਕੇ ਤੂੰ ਵਾਹਿਗੁਰੂ ਵਾਹਿਗੁਰੂ ਹੀ ਕਰਨਾ ਹੈ। ਆ ਨੀਲੇ ਕਾਗਦ ਕਾਟੀਲੇ ਗੂਡੀ, ਆਕਾਸ਼ ਮਧੇ ਭਰਮਰੀਅਲੇ, ਪੰਚ ਜਨਾ ਸਿਉ ਬਾਤ ਬਤਉਆ, ਚੀਤ ਸੋ ਡੋਰੀ ਰਾਖੀਅਲੇ। ਭਗਤ ਜੀ ਕਹਿੰਦੇ ਨੇ, ਜਿਵੇਂ ਇੱਕ ਬੱਚਾ ਪਤੰਗ ਉਡਾ ਰਿਹਾ ਹੈ, ਨਾਲ ਪੰਜ ਸੱਤ ਸਾਥੀ ਨਾਲ ਖਲੋਤੇ ਨੇ, ਉਹ ਪਤੰਗ ਉਡਾਉਂਦਿਆਂ ਹੋਇਆਂ ਉਹ ਪਤੰਗ ਵੀ ਉਡਾ ਰਿਹਾ ਹੈ, ਨਾਲ ਦੇ ਸਾਥੀ ਪੁੱਛੀ ਜਾਂਦੇ ਨੇ, ਇਹਦੀ ਕੱਟ, ਉਹਦੀ ਕੱਟ, ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰੀ ਜਾਂਦਾ ਹੈ, ਪਰ ਚਿੱਤ ਕਿੱਥੇ ਹੈ? ਡੋਰ ਦੇ ਵਿੱਚ ਹੈ। ਆ ਨੀਲੇ ਕਾਗਦ ਕਾਟੀਲੇ ਗੁੱਡੀ, ਆਕਾਸ਼ ਮਧੇ ਭਰਮੀਅਲੇ, ਪੰਚ ਜਨਾ ਸਿਉ ਬਾਤ ਬਤਉਆ, ਚੀਤ ਸੋ ਡੋਰੀ ਰਾਖੀਅਲੇ, ਮਨ ਰਾਮ ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਇਹ ਬੜਾ ਪਿਆਰਾ ਪੂਰਾ ਸ਼ਬਦ ਹੈ। ਸੰਜੋਗ ਬਣੇ ਤੇ ਜ਼ਰੂਰ ਇਹਨੂੰ ਪੜ੍ਹਨਾ ਤੇ ਇਹਦੀ ਵਿਚਾਰ ਧਾਰਾ ਨੂੰ ਜ਼ਰੂਰ ਪੜ੍ਹਨਾ ਕਿ ਜਿਹਦੇ ਵਿੱਚ ਗੁਰੂ ਸਾਹਿਬਾਨ ਨੇ ਸਾਨੂੰ ਸਮਝਾਇਆ ਕਿ ਕਿਵੇਂ ਚਿੱਤ ਜਿਹੜਾ ਹੈ ਉਹ ਲਾ ਕੇ ਰੱਖਣਾ, ਸਾਰੇ ਕੰਮਕਾਰ ਕਰਦਿਆਂ ਹੋਇਆਂ, ਰੋਟੀ ਖਾਂਦਿਆਂ ਹੋਇਆਂ, ਸਾਰੇ ਕਾਰ ਵਿਹਾਰ ਕਰਦਿਆਂ ਹੋਇਆਂ ਬਸ ਸੁਰਤ ਨੂੰ ਪਰਮਾਤਮਾ।